ICC T20 World Cup ਦੇ ਵਿੱਚ ਅੱਜ ਕੁੱਲ ਤਿੰਨ ਮੈਚ ਖੇਡੇ ਜਾਣਗੇ। ਮੇਜ਼ਬਾਨ ਸ਼੍ਰੀਲੰਕਾ ਵੀ ਅੱਜ ਐਤਵਾਰ ਵਾਲੇ ਦਿਨ ਆਪਣਾ ਇੱਕ ਮੈਚ ਖੇਡਦੇ ਹੋਏ ਨਜ਼ਰ ਆਵੇਗਾ। ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਹੜੀ ਟੀਮ ਅੱਜ ਕਿਸ ਟੀਮ ਦੇ ਵਿਰੁੱਧ ਮੈਚ ਖੇਡਦੀ ਹੋਈ ਨਜ਼ਰ ਆਵੇਗੀ। ਸਭ ਤੋਂ ਪਹਿਲਾ ਮੈਚ ਅਫਗਾਨਿਸਤਾਨ ਦਾ ਨਿਊਜ਼ੀਲੈਂਡ ਦੇ ਵਿਰੁੱਧ ਹੋਵੇਗਾ, ਦੂਸਰਾ ਮੈਚ ਇੰਗਲੈਂਡ ਬਨਾਮ ਨੇਪਾਲ ਹੋਵੇਗਾ ਤੇ ਤੀਜਾ ਮੈਚ ਸ਼੍ਰੀਲੰਕਾ ਅਤੇ ਆਇਰਲੈਂਡ ਦੇ ਦਰਮਿਆਨ ਹੋਵੇਗਾ। ਤੁਹਾਨੂੰ ਇੱਕ ਇੱਕ ਮੈਚ ਕਰਕੇ ਦੱਸ ਦਿੰਦੇ ਹਾਂ ਕਿਹੜਾ ਮੈਚ ਕਿੱਥੇ ਅਤੇ ਕਿਸ ਦੇ ਵਿਰੁੱਧ ਖੇਡਿਆ ਜਾਵੇਗਾ। ਸਭ ਤੋਂ ਪਹਿਲਾਂ ਅਫਗਾਨਿਸਤਾਨ ਅਤੇ ਨਿਊਜ਼ੀਲੈਂਡ ਦੇ ਮੈਚ ਦੀ ਗੱਲ ਕਰਦੇ ਹਾਂ। T20 World Cup 2026 ਦੇ ਚੌਥੇ ਮੈਚ ਦੇ ਵਿੱਚ ਅਫਗਾਨਿਸਤਾਨ ਤੇ ਨਿਊਜ਼ੀਲੈਂਡ ਦੇ ਵਿਚਕਾਰ ਜ਼ਬਰਦਸਤ ਟੱਕਰ ਦੇਖਣ ਨੂੰ ਮਿਲੇਗੀ। ਇਹ ਮੈਚ ਚੇਨਈ ਦੇ MA Chidambaram stadium ਦੇ ਵਿੱਚ 11 ਵਜੇ ਸ਼ੁਰੂ ਹੋ ਗਿਆ ਹੈ। ਨਿਊਜ਼ੀਲੈਂਡ ਦੀ ਕਪਤਾਨੀ ਮਿਸ਼ੇਲ ਸੈਂਟਨਰ ਕਰ ਰਹੇ ਨੇ, ਜਦਕਿ ਅਫਗਾਨਿਸਤਾਨ ਦੀ ਅਗਵਾਈ ਰਾਸ਼ਿਦ ਖਾਨ ਕਰ ਰਹੇ ਨੇ। ਗੱਲ ਕਰਦੇ ਹਾਂ ਇੰਗਲੈਂਡ ਬਨਾਮ ਨੇਪਾਲ ਦੇ ਮੈਚ ਦੀ। ਇਹ ਮੈਚ ਦੂਜਾ ਮੈਚ ਹੈ, ਇੰਗਲੈਂਡ ਤੇ ਨੇਪਾਲ ਦਰਮਿਆਨ ਖੇਡਿਆ ਜਾਵੇਗਾ। ਦੋਵੇਂ T20 ਟੀਮਾਂ ਵਰਲਡ ਕੱਪ 2026 ਦੇ ਪੰਜਵੇਂ ਮੈਚ ਦੇ ਵਿੱਚ ਮੁੰਬਈ ਦੇ ਵਾਨਖੇੜੇ ਸਟੇਡੀਅਮ ਦੇ ਵਿੱਚ ਭਿੜਨਗੀਆਂ ਤੇ ਇਹ ਮੈਚ ਭਾਰਤੀ ਸਮੇਂ ਦੇ ਅਨੁਸਾਰ ਦੁਪਹਿਰੇ 3 ਵਜੇ ਸ਼ੁਰੂ ਹੋਵੇਗਾ। ਨੇਪਾਲ ਦੀ ਕਪਤਾਨੀ ਰੋਹਿਤ ਪੰਡੋਲ ਕਰਨਗੇ, ਜਦਕਿ ਇੰਗਲੈਂਡ ਦੀ ਅਗਵਾਈ ਹੈਰੀ ਬਰੂਕ ਕਰਨਗੇ। ਉਸੇ ਤਰ੍ਹਾਂ ਤੀਜੇ ਮੈਚ ਦੀ ਗੱਲ ਕਰਦੇ ਹਾਂ, ਸ਼੍ਰੀਲੰਕਾ ਤੇ ਆਇਰਲੈਂਡ ਦਰਮਿਆਨ ਤੀਜੇ ਮੈਚ ਦੇ ਵਿੱਚ ਦੋਨੋਂ ਟੀਮਾਂ ਆਹਮੋ ਸਾਹਮਣੇ ਹੋਣਗੀਆਂ। ਇਸ ਮੈਚ ਦੇ ਵਿੱਚ ਸ਼੍ਰੀਲੰਕਾ ਤੇ ਆਇਰਲੈਂਡ ਦਾ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲੇਗਾ। T20 World Cup 2026 ਦਾ ਇਹ ਛੇਵਾਂ ਮੈਚ ਸ਼੍ਰੀਲੰਕਾ ਤੇ ਆਇਰਲੈਂਡ ਦੇ ਵਿਚਕਾਰ ਖੇਡਿਆ ਜਾਵੇਗਾ। ਇਹ ਮੈਚ ਸ਼੍ਰੀਲੰਕਾ ਦੇ ਕੋਲੰਬੋ ਦੇ ਆਰ ਪ੍ਰੇਮਦਾਸਾ ਕ੍ਰਿਕਟ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ। ਮੈਚ ਭਾਰਤੀ ਸਮੇਂ ਦੇ ਮੁਤਾਬਕ ਸ਼ਾਮ ਦੇ 7 ਵਜੇ ਸ਼ੁਰੂ ਹੋਵੇਗਾ। ਸ਼੍ਰੀਲੰਕਾ ਦੀ ਅਗਵਾਈ ਦਾਨੁਸ਼ ਸਨਾਕਾ ਕਰਨਗੇ, ਜਦਕਿ ਆਇਰਲੈਂਡ ਦੀ ਕਪਤਾਨੀ ਸਟਰਲਿੰਗ ਕਰਨਗੇ। ਸੋ ਇਹ ਤਿੰਨ ਮੈਚ ਬੇਹੱਦ ਮਹੱਤਵਪੂਰਨ ਤੇ ਰੋਮਾਂਚਕ ਮੈਚ ਅੱਜ T20 World Cup ਪੁਰਸ਼ਾਂ ਦੇ ਮੁਕਾਬਲਿਆਂ ਦੇ ਵਿੱਚ ਖੇਡੇ ਜਾ ਰਹੇ ਨੇ। ਦਰਸ਼ਕਾਂ ਦਾ ਬੇਸਬਰੀ ਦੇ ਨਾਲ ਇਹਨਾਂ ਮੈਚਾਂ ਦਾ ਇੰਤਜ਼ਾਰ ਦਰਸ਼ਕਾਂ ਵੱਲੋਂ ਕੀਤਾ ਜਾ ਰਿਹਾ ਸੀ। ਸੋ ਇੱਕ ਵਾਰੀ ਫਿਰ ਤੋਂ ਦੱਸ ਦਈਏ, ਅਫਗਾਨਿਸਤਾਨ ਬਨਾਮ ਨਿਊਜ਼ੀਲੈਂਡ 11 ਵਜੇ ਮੈਚ ਸ਼ੁਰੂ ਹੋ ਗਿਆ ਹੈ। ਦੂਜਾ ਮੈਚ ਇੰਗਲੈਂਡ ਬਨਾਮ ਨੇਪਾਲ ਹੈ, ਜੋ ਕਿ ਦੁਪਹਿਰੇ 3 ਵਜੇ ਮੁੰਬਈ ਦੇ ਵਾਨਖੇੜਾ ਸਟੇਡੀਅਮ ਦੇ ਵਿੱਚ ਖੇਡਿਆ ਜਾਵੇਗਾ ਤੇ ਸ਼੍ਰੀਲੰਕਾ ਬਨਾਮ ਆਇਰਲੈਂਡ ਤੀਜਾ ਮੈਚ 7 ਵਜੇ ਕੋਲੰਬੋ ਸ਼੍ਰੀਲੰਕਾ ਦੇ ਵਿੱਚ ਖੇਡਿਆ ਜਾ ਰਿਹਾ। ਸੋ ਜ਼ਬਰਦਸਤ ਮੁਕਾਬਲੇ ਅੱਜ T20 ਪੁਰਸ਼ ਵਰਲਡ ਕੱਪ ਦੇ ਹੋ ਰਹੇ ਨੇ। 2026 ਦੇ T20 ਪੁਰਸ਼ ਮੁਕਾਬਲਿਆਂ ਦੇ ਲਈ ਇਹ ਮਹੱਤਵਪੂਰਨ ਮੈਚ ਖੇਡੇ ਜਾ ਰਹੇ ਨੇ। ਸਭ ਤੋਂ ਮਹੱਤਵਪੂਰਨ ਗੱਲ ਇਹ ਹੈ ਕਿ ਅੱਜ ਤਿੰਨ ਮੈਚ ਲਗਾਤਾਰ ਖੇਡੇ ਜਾਣਗੇ। ਸੋ ਇਹਨਾਂ ਤਿੰਨਾਂ ਮੈਚਾਂ ਦੇ ਵਿੱਚ ਕ੍ਰਿਕਟ ਪ੍ਰੇਮੀਆਂ ਦਾ ਪੂਰਾ ਇੰਟਰਸਟ ਰਹੇਗਾ। ਕ੍ਰਿਕਟ ਨੂੰ ਚਾਹਣ ਵਾਲੇ ਕ੍ਰਿਕਟ ਪ੍ਰੇਮੀ ਅੱਜ ਪੂਰਾ ਦਿਨ ਟੀਵੀ ਸੈੱਟ ਦੇ ਅੱਗੇ ਬਿਤਾਉਣਗੇ, ਕਿਉਂਕਿ ਤਿੰਨੋਂ ਮੈਚ ਜ਼ਬਰਦਸਤ ਮੰਨੇ ਜਾ ਰਹੇ ਨੇ ਤੇ ਤਿੰਨੋਂ ਮੈਚਾਂ ਦੇ ਵਿੱਚ ਜ਼ਬਰਦਸਤ ਮੁਕਾਬਲਾ ਦੇਖਣ ਨੂੰ ਮਿਲੇਗਾ। ਫਿਲਹਾਲ ਇਹਨਾਂ ਤਿੰਨਾਂ ਮੈਚਾਂ ਦਾ ਬੇਸਬਰੀ ਦੇ ਨਾਲ ਜੋ ਕ੍ਰਿਕਟ ਪ੍ਰੇਮੀ ਇੰਤਜ਼ਾਰ ਕਰ ਰਹੇ ਸਨ, ਉਹਨਾਂ ਦਾ ਇੰਤਜ਼ਾਰ ਖਤਮ ਹੋ ਗਿਆ, ਕਿਉਂਕਿ ਮੈਚ ਆਲਰੇਡੀ ਸ਼ੁਰੂ ਹੋ ਚੁੱਕੇ ਨੇ। ਸੋ ਇੱਕ ਮੈਚ 3 ਵਜੇ ਸ਼ੁਰੂ ਹੋਵੇਗਾ ਤੇ ਤੀਜਾ ਮੈਚ 7 ਵਜੇ ਸ਼ੁਰੂ ਹੋਵੇਗਾ।